ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕਿ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਵਾਂ। ਤੁਹਾਨੂੰ ਪਤਾ ਜਿੱਦਾਂ ਹੁਣ ਮੌਸਮ ਚੇਂਜ ਹੋਣ ਡਿਆ ਵਾ ਤੇ ਉਹਦੇ ਨਾਲ ਥੋੜਾ ਜਿਹਾ ਬੁਖਾਰ, ਜ਼ੁਕਾਮ, ਮਤਲਬ ਇੰਨਾ ਇਹੀ ਚੀਜ਼ਾਂ ਹੋਣ ਡਈਆਂ ਵਾ। ਤੇ ਥੋੜਾ ਜਿਹਾ ਆਪਣਾ ਖਿਆਲ ਰੱਖਿਓ, ਵੇਖ ਲਿਓ ਮੌਸਮ ਦੇ ਹਿਸਾਬ ਨਾਲ ਵੀ। ਤੇ ਬਾਕੀ ਅਸੀਂ ਤੁਹਾਡੇ ਨਾਲ ਇਹ ਗੱਲ ਕਰਨੀ ਸੀ ਕਿ ਹਫਤਾ ਹੋ ਗਿਆ ਮਤਲਬ ਸਾਡੀਆਂ ਵੀਡੀਓ ਨਹੀਂ ਆਉਣ ਡਈਆਂ। ਤੇ ਤੁਹਾਨੂੰ ਪਤਾ ਵੀਡੀਓ ਤੇ ਇੱਕ ਦਿਨ ਵੀ ਨਾ ਪਵੇ ਨਾ ਤੇ ਬੜੀ ਹੋਰ ਤਰ੍ਹਾਂ ਹੁੰਦਾ ਵਾ ਕਿ ਚਲੋ ਇੰਨਾ ਭੈਣ ਭਰਾਵਾਂ ਦਾ ਪਿਆਰ ਮਿਲਣ ਡਿਆ ਵਾ ਤੇ ਆਪਾਂ ਵੀਡੀਓ ਕਿਉਂ ਬੰਦ ਕਰਨ ਡੇ ਆ। ਪਰ ਨਾ ਥੋੜੀ ਜਿਹੀ ਇੱਕ ਪ੍ਰੋਬਲਮ ਪੈ ਗਈ ਸੀ। ਪਹਿਲੀ ਗੱਲ ਤੇ ਇਹ ਸੀ ਕਿ ਮੰਮੀ ਨਹੀਂ ਸੀ ਠੀਕ, ਉਹਨਾਂ ਨੂੰ ਡਿਸਕ ਦੀ ਪ੍ਰੋਬਲਮ ਸੀ, ਜਿਨ੍ਹਾਂ ਨੂੰ ਤੁਸੀਂ ਵੀਡੀਓ ਦੇ ਵਿੱਚ ਮਤਲਬ ਮੇਰੀ ਸੱਸ ਦੇ ਨਾਂ ਤੇ ਜਾਣਦੇ ਹੋ, ਮਤਲਬ ਇਹ ਮੇਰੇ ਮੰਮੀ ਆ। ਤੇ ਇਹਨਾਂ ਦੀ ਡਿਸਕ ਦੀ ਪ੍ਰੋਬਲਮ ਸੀ ਤੇ ਉਹਦੇ ਕਰਕੇ ਇਹਨਾਂ ਕੋਲ ਉੱਠਿਆ ਵੀ ਨਹੀਂ ਜਾਂਦਾ ਸਵਾਦ ਦੇ ਨਾਲ, ਤੇ ਫਿਰ ਇਸ ਕਰਕੇ ਵੀਡੀਓ ਨਹੀਂ ਬਣਦੀ। ਤੁਹਾਨੂੰ ਪਤਾ ਕਿ ਪੂਰੇ ਮੈਂਬਰ ਵਧੀਆ ਠੀਕ ਠਾਕ ਹੋਣ, ਆਪਣਾ ਸੀਨ ਮਤਲਬ ਨਿਭਾਉਣ ਸਹੀ ਤਰ੍ਹਾਂ, ਤੇ ਫੇਰ ਹੀ ਗੱਲ ਬਣਦੀ ਆ। ਤੇ ਵੀਡੀਓ ਚਲੋ ਸੀਨ ਤੇ ਬਹੁਤ ਸੋਹਣਾ ਨਿਭਾਉਂਦੇ ਆ, ਬਾਕੀ ਤੁਹਾਡੇ ਸਾਹਮਣੇ ਇਹਨਾਂ ਦੀ ਐਕਟਿੰਗ ਤੁਹਾਨੂੰ ਪਤਾ ਹੀ ਹੈ, ਤੁਸੀਂ ਕਮੈਂਟ ਕਰਕੇ ਦੱਸ ਦਿਓ ਕਿ ਕਿੱਦਾਂ ਦੀ ਇਹਨਾਂ ਦੀ ਐਕਟਿੰਗ ਆ। ਤੇ ਵਧੀਆ ਮਤਲਬ ਕਰਦੇ ਆ ਸਾਰਾ ਕੁਝ। ਤੇ ਪਰ ਹੁਣ ਜਿਉਂਦੇ ਠੀਕ ਨਹੀਂ ਸੀ ਨਾ, ਉਹਦੀ ਥੋੜੀ ਜਿਹੀ ਇਹ ਪ੍ਰੋਬਲਮ ਹੈ ਕਿ ਉੱਠਿਆ ਵੀ ਨਹੀਂ ਜਾਂਦਾ ਤੇ ਬੈਠਾ ਵੀ ਨਹੀਂ ਜਾਂਦਾ, ਤੇ ਉਹਦੇ ਕਰਕੇ ਸੀਨ ਜਿਹੜਾ ਕਰਨਾ ਬਹੁਤ ਔਖਾ ਵਾ। ਤੁਹਾਨੂੰ ਪਤਾ ਇਹ ਕਿਹੜਾ ਕੋਈ ਬਹਿਣ ਵਾਲਾ ਸੀਨ ਵਾ, ਘੁੰਮ ਘੁਮਾ ਕੇ ਸੀਨ ਕਰਨੇ ਪੈਂਦੇ ਆ। ਤੇ ਫਿਰ ਇਦਾਂ ਨਾ ਮਜ਼ਾ ਜਿਹਾ ਵੀ ਨਹੀਂ ਆਉਣ ਡਿਆ ਕਿ ਜਿੰਨਾ ਚਿਰ ਪ੍ਰੋਪਰ ਠੀਕ ਨਾ ਹੋਣਗੇ ਨਾ, ਉਨਾ ਚਿਰ ਮਤਲਬ ਨਹੀਂ ਬਣਾਉਣੀ ਵੀਡੀਓ। ਤੇ ਇਹਦੀ ਵੀ ਥੋੜੀ ਜਿਹੀ ਇਹ ਹੀ ਪ੍ਰੋਬਲਮ। ਤੇ ਬਾਕੀ ਪੂਜਾ ਦੀਦੀ ਹੋਣੇ ਆ, ਭਾਜੀ ਹੋਣੇ, ਉਹ ਵੀ ਨਾ ਮੈਰਿਜ ਤੇ ਗਏ ਆ, ਤੇ ਗਏ ਵੀ ਉਹ ਦਿੱਲੀ ਗਏ ਆ ਮੈਰਿਜ ਤੇ, ਉਹਨਾਂ ਦੇ ਕਿ ਰਿਸ਼ਤੇਦਾਰਾਂ ਦੀ ਮੈਰਿਜ ਆ। ਤੇ ਉੱਥੇ ਗਏ ਆ ਤੇ ਉਹਨਾਂ ਨੇ ਮਤਲਬ ਪਰਸੋਂ ਤੱਕ ਆਉਣਾ ਵਾ। ਤੇ ਫਿਰ ਜੇ ਆਪਾਂ ਵੀਡੀਓ ਦੇ ਚੱਕਰ 'ਚ ਪੈ ਜਾਈਏ ਕਿ ਚੱਲ ਮੰਮੀ ਨੂੰ ਨਾਲ ਲਵਾਂਗੇ ਸੀਨ ਦੇ ਵਿੱਚ ਹਨਾ, ਥੋੜ੍ਹੇ ਤੇ ਰੈਸਟ ਕਰ ਲੈਣਗੇ ਤੇ ਆਪਾਂ ਬਣਾ ਲੈਂਦੇ ਆ, ਤੇ ਫਿਰ ਉਹਨਾਂ ਨੇ ਵੀ ਮੈਰਿਜ ਤੇ ਜਾਣਾ ਸੀ ਤੇ ਉਹਨਾਂ ਨੂੰ ਵੀ ਤੰਗੀ ਹੋਣ ਡਈ। ਤੇ ਫਿਰ ਇਹ ਕਰਕੇ ਉਹਨਾਂ ਦੀ ਰਹਿਣ ਤੀ ਕਿ ਚਲੋ ਕੋਈ ਗੱਲ ਨਹੀਂ, ਤੁਸੀਂ ਆਪਣਾ ਪਹਿਲਾਂ ਉਹਦਾ ਤਾਂ ਭੁਗਤਾਓ ਤੇ ਫਿਰ ਆਪਾਂ ਵੀਡੀਓ ਬਣਾ ਲਾਂਗੇ। ਇਸ ਕਰਕੇ ਸਾਡੀਆਂ ਹਫਤਾ ਹੋ ਗਿਆ ਵੀਡੀਓ ਨਹੀਂ ਆਉਣ ਡਈਆਂ। ਤੇ ਤੁਸੀਂ ਇਹ ਨਾ ਸੋਚੋ ਕਿ ਅਸੀਂ ਵੀਡੀਓ ਪਾਉਣੀਆਂ ਨੇ, ਵੀਡੀਓ ਜ਼ਰੂਰ ਪਾਵਾਂਗੇ। ਮਤਲਬ ਦਸ ਗਿਆਰਾਂ ਤਰੀਕ ਨੂੰ ਸਾਡੀ ਮਤਲਬ ਵੀਡੀਓ ਆਏਗੀ, ਆਪਾਂ ਉਧਰ ਨੂੰ ਬਣਾਵਾਂਗੇ ਹਨਾ, ਦਸ ਗਿਆਰਾਂ ਨੂੰ ਆਊਗੀ।
ਆਹੋ।
ਤੇ ਬਾਕੀ ਇਹ ਮੇਰਾ ਵੀਰ ਹੈ ਛੋਟਾ, ਜਿਹਨੂੰ ਤੁਸੀਂ ਪੀਤੇ ਦੇ ਨਾਂ ਤੇ ਜਾਣਦੇ ਹੋ, ਅਨਮੋਲਪ੍ਰੀਤ ਸਿੰਘ। ਤੇ ਪੂਜਾ ਦੀਦੀ ਵੀਡੀਓ 'ਚ ਕੰਮ ਵੀ ਕਰਨ ਡਿਆ ਵਾ। ਤੇ ਬਾਕੀ ਜਿੱਥੇ ਮੈਨੂੰ ਲੋੜ ਪਊਗੀ ਸੀਨ ਦੇ ਵਿੱਚ ਆਪਣੀ ਵੀਡੀਓ 'ਚ, ਕੋਈ ਨਹੀਂ ਆਪਣੀ 'ਚ ਵੀ ਲਵਾਂਗੇ ਇਹਨੂੰ ਆਪਣੀ ਵੀਡੀਓ ਦੇ ਵਿੱਚ ਸੀਨ 'ਚ ਵੀ। ਤੇ ਵੇਖ ਲਿਓ ਕੀ ਹਿਸਾਬ ਆ ਨਾ, ਪੂਜਾ ਦੀ ਵੀਡੀਓ 'ਚ ਡਿਆ ਵਾ ਸੀਨ ਕਰਨ। ਤੇ ਐਕਟਿੰਗ ਵੀ ਚਲੋ ਤੁਹਾਨੂੰ ਪਤਾ ਹਲੇ ਉਹ ਪ੍ਰੋਪਰ ਇਸ ਵਾਰ ਨਾਲ ਮਤਲਬ ਬੋਲ ਨਹੀਂ ਸਕਦਾ ਹਨਾ ਸਹੀ ਤਰ੍ਹਾਂ। ਤੁਹਾਨੂੰ ਪਤਾ ਜਿੱਦਾਂ ਬੱਚਾ ਹੈਂਡੀਕੈਪ ਹੁੰਦਾ ਵਾ, ਤੇ ਇਸ ਕਰਕੇ ਬੋਲ ਨਹੀਂ ਸਕਦਾ ਸਹੀ ਤਰ੍ਹਾਂ। ਤੇ ਜਿੰਨਾ ਵੀ ਬੋਲਦਾ ਵਾ ਬਹੁਤ ਸੋਹਣਾ ਮਤਲਬ ਆਪਣੇ ਵੱਲੋਂ ਬੋਲਣ ਦੀ ਕੋਸ਼ਿਸ਼ ਕਰਦਾ ਵਾ ਤੇ ਬੋਲਦਾ ਵੀ ਆ। ਤੇ ਸੀਨ ਦੇ ਵੀ ਜਿੱਦਾਂ ਦਾ ਸੀਨ ਹੁੰਦਾ ਨਾ ਪੂਜਾ ਦੀਦੀ ਵੀਡੀਓ 'ਚ, ਉਹ ਤਰ੍ਹਾਂ ਦਾ ਉਹ ਕਰਦਾ ਵੀ ਆ। ਤੇ ਬਾਕੀ ਤੁਸੀਂ ਪੂਜਾ ਦੀਦੀ ਵੀਡੀਓ ਜਿਹੜੀ ਚੱਲਣ ਡਈ ਹੈ ਨਾ, ਉਹ 'ਚ ਉਹਨਾਂ ਨੂੰ ਮਤਲਬ ਗਲਤ ਕਮੈਂਟ ਨਾ ਇਹਨੂੰ ਕਰਿਆ ਕਰੋ ਹਨਾ, ਕਿ ਜਾਂ ਸਾਨੂੰ ਪੀਤਾ ਚੰਗਾ ਨਹੀਂ ਲੱਗਦਾ ਜਾਂ ਕਿੱਦਾਂ ਬੋਲਦਾ ਵਾ, ਕਿਉਂਕਿ ਇਹ ਤੇ ਇੱਕ ਜਸਟ ਐਕਟਿੰਗ ਆ ਹਨਾ, ਉਹ ਐਕਟਿੰਗ ਵੀ ਕਰਨੀ ਹੈ ਤੇ ਬਾਕੀ ਜਿਹੜੇ ਹਿਸਾਬ ਨਾਲ ਉਹਦੀ ਮਤਲਬ ਆਵਾਜ਼ ਆ, ਉਹਨੇ ਉਹਦੇ ਹਿਸਾਬ ਨਾਲ ਹੀ ਬੋਲਣਾ ਵਾ। ਇਹਦੇ ਵਿੱਚ ਅਸੀਂ ਤਾਂ ਕੁਛ ਨਹੀਂ ਕਰ ਸਕਦੇ, ਇਹ ਤੁਹਾਨੂੰ ਪਤਾ ਪਰਮਾਤਮਾ ਦੀ ਦੇਣ ਵਾ ਨਾ, ਜੋ ਵੀ ਦਿੱਤਾ ਹੋਵੇ ਇਹਨਾਂ ਨਾਲ ਉਹਦੀ ਮਤਲਬ ਉਹਦੀ ਰਜ਼ਾ 'ਚ ਸਾਨੂੰ ਖੁਸ਼ ਰਹਿਣਾ ਚਾਹੀਦਾ ਵਾ।
ਤੇ ਇਸ ਕਰਕੇ ਬ੍ਰਦਰ ਆ ਮੇਰਾ ਇਹ ਹੋ ਗਿਆ ਵਾ ਚੌਵੀ ਪੱਚੀ ਸਾਲ ਦਾ ਹੋ ਗਿਆ ਵਾ, ਤੇ ਮਤਲਬ ਇਹ ਚੱਲ ਫਿਰ ਨਹੀਂ ਸਕਦਾ ਹਨਾ। ਤੇ ਇਸ ਤਰ੍ਹਾਂ ਹੀ ਮਤਲਬ ਇਹਨੇ ਵੀਲ ਚੇਅਰ ਤੇ ਰਹਿਣਾ ਵਾ ਤੇ ਬਿਠਾਉਣਾ ਬਿਠਾਉਣਾ ਵੀ ਮੰਮੀ ਨੇ ਹੁੰਦਾ, ਆਪ ਨੇ ਸਭ ਕੁਝ ਕਰਨਾ ਹੁੰਦਾ ਸੀ। ਤੇ ਇਹਨੂੰ ਵੀ ਬੜਾ ਸ਼ੌਂਕ ਸੀ ਕਿ ਮੈਂ ਆਵਾਂ ਇਹ ਵੀਡੀਓ ਦੇ ਵਿੱਚ, ਤੇ ਬਾਕੀ ਸਾਨੂੰ ਵੀ ਲੋੜ ਸੀ, ਤੇ ਇਸ ਕਰਕੇ ਇਹਨੂੰ ਵੀਡੀਓ 'ਚ ਲਿਆ ਵਾ। ਤੇ ਇਹਨੂੰ ਨਾ ਪੂਜਾ ਦੀਦੀ ਵੀਡੀਓ 'ਚ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਕਿ ਜਿਹੜਾ ਇਹਦਾ ਹੌਸਲਾ ਵਧੇ ਤੇ ਇਹ ਚਲੋ ਸਾਡੇ ਨਾਲ ਕੰਮ ਕਰੇ। ਤੇ ਮੈਂ ਹੁਣ ਇਹਨੂੰ ਆਪਣੇ ਲਾਗੇ ਤਾਂ ਮੈਂ ਬਿਠਾਇਆ, ਮੈਂ ਚੱਲ ਆ ਜਾ, ਨਾਲੇ ਮਿਲਦੇ ਆ ਆਪਾਂ ਸਾਰੇ ਭੈਣ ਭਰਾਵਾਂ ਨੂੰ, ਤੇ ਨਾਲੇ ਵੀਡੀਓ ਜਿੱਥੇ ਗਾੜੀ ਲੋੜ ਪਊਗੀ ਨਾ, ਕੋਈ ਨਹੀਂ ਆਪਾਂ ਇਹਨੂੰ ਵੀ ਨਾਲ ਲਿਆ ਕਰਾਂਗੇ। ਤੇ ਬਾਕੀ ਕੋਈ ਨਹੀਂ, ਦੀਦੀ ਹੁਣੀ ਆਉਣਗੇ ਹੁਣ ਗਿਆਰਾਂ ਬਾਰਾਂ ਤਰੀਕ ਨੂੰ ਆਉਣਗੇ ਉਹ, ਤੇ ਆਪਾਂ ਫਿਰ ਬਣਾਇਆ ਕਰਾਂਗੇ ਵੀਡੀਓ, ਤੇ ਫਿਰ ਕੰਟੀਨਿਊ ਵੀਡੀਓ ਚੱਲਿਆ ਵੀ ਕਰਨਗੀਆਂ। ਤੇ ਹੁਣ ਥੋੜ੍ਹੀ ਜਿਹੀ ਤੁਹਾਡੇ ਕੋਲ ਮਾਫੀ ਚਾਹੁੰਦੇ ਆ ਕਿ ਜਿਹੜਾ ਇੰਨੇ ਦਿਨ ਹੋ ਗਏ ਵੀਡੀਓ ਨਹੀਂ ਆਉਣ ਡਈ, ਤੇ ਫਿਰ ਕਰਦੇ ਹਾਂ ਸਟਾਰਟ ਆਪਾਂ ਗਿਆਰਾਂ ਬਾਰਾਂ ਤਰੀਕ ਨੂੰ ਵੀਡੀਓ। ਤੇ ਬਾਕੀ ਤੁਸੀਂ ਇਹ ਨਾ ਭੁੱਲ ਨਾ ਜਾਇਓ, ਤੁਸੀਂ ਮਤਲਬ ਜਿੱਦਾਂ ਅੱਗੇ ਵੀਡੀਓ ਨੂੰ ਬਹੁਤ ਸੋਹਣਾ ਪਿਆਰ ਦੇ ਰਹੇ ਹੋ, ਇੱਦਾਂ ਹੀ ਮਤਲਬ ਵੀਡੀਓ ਨੂੰ ਪਿਆਰ ਦਿੰਦੇ ਰਹੋ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ। ਕਮੈਂਟ ਵੀ ਜ਼ਰੂਰ ਕਰਿਆ ਕਰੋ। ਚਲੋ ਵੀਡੀਓ ਤੇ ਵਧੀਆ ਚੱਲਣ ਡਈ ਹੁੰਦੀ ਹੈ ਨਾ, ਕਮੈਂਟ ਦੇ ਹਿਸਾਬ ਨਾਲ ਵੀ। ਬਾਕੀ ਪਤਾ ਹੁੰਦਾ ਤੁਸੀਂ ਕਮੈਂਟ ਸਾਨੂੰ ਮਤਲਬ ਵੀਡੀਓ ਦੇ ਹਿਸਾਬ ਨਾਲ ਹੀ ਕਰਦੇ ਹੋ ਹਨਾ, ਆਪਾਂ ਗੁੱਸਾ ਵੀ ਨਹੀਂ ਇਹ ਚੀਜ਼ ਦਾ ਕਰਦੇ। ਤੇ ਤੁਸੀਂ ਮਤਲਬ ਵਧੀਆ ਵਧੀਆ ਕਮੈਂਟ ਕਰਿਆ ਕਰੋ ਤੇ ਸਾਨੂੰ ਵੀ ਮਤਲਬ ਵਧੀਆ ਲੱਗਦਾ ਬਣਾਉਣ ਵਾਸਤੇ ਵੀਡੀਓ। ਤੇ ਜੇ ਕਿਸੇ ਨੂੰ ਲੱਗਦਾ ਜਿੱਦਾਂ ਦਰਾਣੀ ਦੀ ਚੌਧਰ ਆਪਾਂ ਬਣਾਉਣ ਡੇ ਹਾਂ, ਤੇ ਜਸਟ ਮਤਲਬ ਜੇ ਕਿਸੇ ਨੂੰ ਲੱਗਦਾ ਕਿ ਆਹ ਸੀਨ ਵਿੱਚ ਪੈਣਾ ਚਾਹੀਦਾ ਜਾਂ ਆਹ ਪੈਣਾ ਚਾਹੀਦਾ ਹਨਾ ਸੀਨ, ਕਿਉਂਕਿ ਹੁਣ ਉਹਦੇ ਵਿੱਚ ਤੁਹਾਨੂੰ ਪਤਾ ਕਿ ਮੇਰਾ ਰੋਲ ਆ ਮੇਨ ਦਰਾਣੀ ਦੀ ਚੌਧਰ ਦੇ ਵਿੱਚ ਹਨਾ, ਤੇ ਸਾਨੂੰ ਉਹ ਹਿਸਾਬ ਨਾਲ ਚੱਲਣਾ ਪੈਂਦਾ ਵਾ। ਤੇ ਜੇ ਤੁਹਾਡੇ ਕੋਲ ਕਿਸੇ ਕੋਲ ਹੋਵੇ ਕੋਈ ਸੀਨ ਕਿ ਮਤਲਬ ਆਹ ਸੀਨ ਨਹੀਂ ਆਹ ਪੈਣਾ ਚਾਹੀਦਾ ਵਾ, ਜ਼ਰੂਰ ਦੱਸਿਓ। ਪਤਾ ਇਹਦੇ ਵਿੱਚ ਭੈਣ ਭਰਾਵਾਂ ਦੇ ਨਾਲ ਹੀ ਮਤਲਬ ਇਹ ਚੀਜ਼ ਚੱਲਦੀ ਆ ਤੇ ਨਾਲੇ ਹੈਲਪ ਹੋ ਜਾਂਦੀ ਆ ਕਿ ਚਲੋ ਅਗਲਾ ਦੱਸਣ ਡਿਆ ਵਾ ਹਨਾ, ਤੇ ਵਧੀਆ ਲੱਗਦਾ ਵਾ ਜੇ ਕੋਈ ਸੀਨ ਦੱਸੂਗਾ। ਤੇ ਭਾਵੇਂ ਤੁਸੀਂ ਕਮੈਂਟ ਦੇ ਵਿੱਚ ਹੀ ਦੱਸ ਦਿਆ ਕਰੋ, ਕੋਈ ਗੱਲ ਨਹੀਂ, ਮੈਂ ਆਪਾਂ ਕਮੈਂਟ ਚੈੱਕ ਕਰਦੇ ਰਹਿੰਦੇ ਆ। ਤੇ ਬਾਕੀ ਕੋਈ ਨਹੀਂ, ਤੁਸੀਂ ਕਰੋ ਜਿੱਦਾਂ ਵੀ ਮਤਲਬ ਪਿਆਰ ਦਿਓ ਵੀਡੀਓ ਨੂੰ, ਤੇ ਫਿਰ ਗਿਆਰਾਂ ਬਾਰਾਂ ਤਰੀਕ ਤੋਂ ਆਪਾਂ ਵੀਡੀਓ ਪਾਉਂਦੇ ਆ। ਅੱਜ ਇਸੇ ਕਰਕੇ ਵਲੌਗ ਬਣਾਇਆ ਸੀ, ਸੋਚਿਆ ਤਾਂ ਸਹੀ ਕਿ ਚੱਲ ਨਹੀਂ ਵਲੌਗ ਬਣਾਉਣਾ ਕੋਈ ਗੱਲ ਨਹੀਂ, ਮਤਲਬ ਹੋਰ ਦੋ ਚਾਰ ਦਿਨ ਰੁਕ ਕੇ ਫਿਰ ਵੀਡੀਓ ਪਾ ਦਿੰਦੇ ਆ। ਪਰ ਭੈਣ ਭਰਾਵਾਂ ਨੂੰ ਬੜੀ ਉਮੀਦ ਹੁੰਦੀ ਆ, ਕਮੈਂਟ ਵੀ ਆਉਣ ਡੇ ਕਿ ਤੁਸੀਂ ਵੀਡੀਓ ਕਿਉਂ ਨਹੀਂ ਪਾਉਣ ਡੇ। ਤੇ
ਤੇ ਅੱਜ ਇਹ ਵਲੌਗ
ਇੱਕ ਵਜੇ ਨਾਲ ਅੱਜ ਇਹ ਵਲੌਗ ਪਵੇਗਾ ਤੇ ਫਿਰ ਆਪਾਂ ਗਿਆਰਾਂ ਤਰੀਕ ਤੋਂ ਸਟਾਰਟ ਕਰਦੇ ਹਾਂ ਵੀਡੀਓ, ਤੇ ਫਿਰ ਤੁਸੀਂ ਸਾਨੂੰ ਦਿਓ ਪਿਆਰ, ਠੀਕ ਆ? ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ।